ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਪੌਂਗ ਡੈਮ ਤੋਂ। ਤੁਹਾਨੂੰ ਦੱਸ ਦਈਏ ਕਿ ਪੌਂਗ ਡੈਮ ਤੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Dalbir Charkha ਨੇ। ਤੁਹਾਨੂੰ ਦੱਸ ਦਈਏ ਕਿ ਪੌਂਗ ਡੈਮ ਤੋਂ ਅੱਜ ਸ਼ਾਮੀ ਪੰਜ ਵਜੇ ਜਿਹੜਾ ਆ ਉਹ ਪਾਣੀ ਛੱਡੇ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਬੀਬੀਐਮਬੀ ਨੇ ਜਿਹੜਾ ਆ ਨੋਟਿਸ ਜਾਰੀ ਕੀਤਾ ਸੀ ਕਿ ਚਾਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਵੇਗਾ। ਤੇ ਇਹ ਜਿਹੜੀਆਂ ਤਸਵੀਰਾਂ ਹੁਣ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਜਿਹੜੀਆਂ ਨੇ ਇਹ ਪੌਂਗ ਡੈਮ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਅੱਜ ਪਾਣੀ ਜਿਹੜਾ ਆ ਉਹ ਛੱਡਿਆ ਜਾਏਗਾ। ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਉਹ ਛੱਡਿਆ ਜਾਏਗਾ। ਇਸ ਤੋਂ ਪਹਿਲਾਂ ਅਸੀਂ ਇੱਕ ਅਪਡੇਟ ਤੁਹਾਨੂੰ ਦੇ ਚੁੱਕੇ ਹਾਂ, ਜਿਹਦੇ 'ਚ ਚੀਫ ਇੰਜੀਨੀਅਰ ਤਲਵਾੜਾ ਪੌਂਗ ਡੈਮ ਨੇ ਕਿਹਾ ਸੀ ਕਿ ਰਮੇਸ਼ ਜੀ ਨੇ ਇਹ ਗੱਲ ਕਹੀ ਸੀ ਕਿ ਪੌਂਗ ਡੈਮ ਦੇ ਵਿੱਚੋਂ ਚਾਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਏਗਾ, ਜਿਹੜਾ ਕਿ ਕਿਤੇ ਨਾ ਕਿਤੇ ਜਿਹੜਾ ਬਹੁਤ ਜ਼ਿਆਦਾ ਪਾਣੀ ਨਹੀਂ ਹੁੰਦਾ। ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਤਰਾ ਵੀ ਨਹੀਂ ਹੈ ਤੇ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਜੇਕਰ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤੇ ਉਸ ਤੋਂ ਪਹਿਲਾਂ ਹੀ ਅਲਰਟ ਕਰ ਦਿੱਤਾ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜਾ ਆ ਲੋਕਲ ਪ੍ਰਸ਼ਾਸਨ ਨੂੰ ਵੀ ਜਿਹੜਾ ਆ ਉਹ ਦੱਸ ਦਿੱਤਾ ਜਾਂਦਾ ਆ ਤਾਂ ਕਿ ਉਹਦੇ ਵਾਸਤੇ ਉਹ ਤਿਆਰ ਰਹਿਣ। ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜਾ ਡੈਮ ਹੈ, ਡੈਮ ਬਣਿਆ ਹੀ ਪਾਣੀ ਛੱਡਣ ਦੇ ਲਈ ਹੁੰਦਾ ਆ, ਪਾਣੀ ਨੂੰ ਸੇਵ ਕਰਨ ਦੇ ਲਈ ਜਾਂ ਸਟੋਰ ਕਰਨ ਦੇ ਲਈ ਹੁੰਦਾ ਆ, ਤੇ ਜੇਕਰ ਇਸ ਪਾਣੀ ਨੂੰ ਸਟੋਰ ਕੀਤਾ ਜਾਵੇ ਤਾਂ ਸਟੋਰ ਕਰਨ ਤੋਂ ਬਾਅਦ ਜਿੰਨੀ ਜ਼ਰੂਰਤ ਆ ਓਨਾ ਅੱਗੇ ਭੇਜਿਆ ਜਾਵੇ, ਤੇ ਇਹਦੇ ਵਿੱਚ ਸਟੋਰ ਕਰਨ ਦੀ ਸਮਰੱਥਾ ਬਹੁਤ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਆ ਪੌਂਗ ਡੈਮ ਦੇ ਵਿੱਚ ਪਾਣੀ ਸਟੋਰ ਕੀਤਾ ਜਾ ਸਕਦਾ ਆ। ਕਿਸੇ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਗੀ, ਤੇ ਫਿਰ ਉਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਂਦਾ ਹੈ ਤੇ ਕਦੇ ਵੀ ਬਹੁਤ ਜ਼ਿਆਦਾ ਪਾਣੀ ਨਹੀਂ ਛੱਡਿਆ ਜਾਂਦਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ। ਜਦੋਂ ਇਹ ਵੀਡੀਓ ਅਸੀਂ ਅਪਡੇਟ ਕੀਤੀ ਤਾਂ ਬਹੁਤ ਸਾਰੇ ਕਮੈਂਟ ਇਹ ਵੀ ਆਉਂਦੇ ਨੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਆ ਉਹ ਹੜ੍ਹ ਵਾਲੀ ਸਥਿਤੀ ਜਿਹੜੀ ਹੈ ਉਹ ਬਣ ਜਾਂਦੀ ਹੈ, ਤੇ ਬਹੁਤ ਸਾਰੇ ਲੋਕ ਇਸ ਤੋਂ ਜਿਹੜੇ ਆ ਉਹ ਆਪਣੇ ਆਪ ਵੱਲੋਂ ਕਹਿੰਦੇ ਆ ਕਿ ਹੜ੍ਹ ਦੀ ਸਥਿਤੀ ਜਿਹੜੀ ਏ ਉਹ ਬਣ ਜਾਂਦੀ ਹੈ। ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੀ ਏ ਉਹ ਹੜ੍ਹ ਵਾਲੀ ਸਥਿਤੀ ਬਣ ਗਈ ਸੀ ਤੇ ਬਹੁਤ ਸਾਰੇ ਥਾਵਾਂ ਤੇ ਜਿਹੜਾ ਹੜ੍ਹ ਆਇਆ, ਈਵਨ ਕਿ ਮੁਕੇਰੀਆਂ ਦੇ ਨੇੜੇ ਜਿਹੜਾ ਬਿਆਸ ਦਰਿਆ ਵਾਲਾ ਪੁਲ ਆ, ਉੱਥੋਂ ਵੀ ਜਿਹੜਾ ਆ ਉਹ ਦਰਿਆ ਦੇ ਜਿਹੜੇ ਕੰਢੇ ਟੁੱਟ ਜਾਂਦੇ ਨੇ। ਹੋਰ ਵੀ ਕਈਆਂ ਥਾਵਾਂ ਤੋਂ ਬਿਆਸ ਦਰਿਆ ਦੇ ਵਿੱਚ ਜਿਹੜਾ ਆ ਉਹ ਸਾਈਡਾਂ ਨੂੰ ਫਲੋ ਆਣ ਕੇ ਓਵਰਫਲੋ ਹੋਣ ਕਰਕੇ ਜਿਹੜੇ ਆ ਹੜ੍ਹ ਆ ਗਏ ਸੀ। ਇਸ ਵਾਰ ਵੀ ਲੋਕ ਜਿਹੜੇ ਆ ਇਸ ਚੀਜ਼ ਤੋਂ ਡਰ ਰਹੇ ਨੇ ਕਿ ਕਿਤੇ ਹੁਣ ਫੇਰ ਤੋਂ ਨਾ ਇਸ ਤਰ੍ਹਾਂ ਦਾ ਕੁਝ ਹੋ ਜਾਵੇ ਕਿ ਹੜ੍ਹ ਵਾਲੀ ਸਥਿਤੀ ਜਿਹੜੀ ਏ ਉਹ ਬਣ ਜਾਵੇ ਤੇ ਹੜ੍ਹ ਨਾ ਆ ਜਾਵੇ, ਤੇ ਲੋਕ ਡਰ ਡਰ ਰਹੇ ਨੇ। ਪਰ ਦੂਸਰੇ ਪਾਸੇ ਜਦ ਤੱਕ ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੇ ਹਾਂ ਕਿ ਇਹਦੇ ਤੇ ਜਿਹੜਾ ਆ ਚੀਫ ਜਿਹੜੇ ਨੇ ਚੀਫ ਇੰਜੀਨੀਅਰ ਪੌਂਗ ਡੈਮ ਤੋਂ, ਉਹਨਾਂ ਨੇ ਇਹ ਗੱਲ ਕਹੀ ਹੈ, ਤਲਵਾੜਾ ਪੌਂਗ ਡੈਮ ਤੋਂ ਜਿਹੜਾ ਉਹਨਾਂ ਨੇ ਕਹੀ ਹੈ ਵੀ ਡਰਨ ਦੀ ਲੋੜ ਨਹੀਂ ਹੈ, ਪਾਣੀ ਨੂੰ ਇੰਨੀ ਤੇਜ਼ੀ ਦੇ ਨਾਲ ਨਹੀਂ ਛੱਡਿਆ ਜਾਵੇਗਾ। ਪਰ ਬਿਆਸ ਦਰਿਆ ਜਿਹੜਾ ਹੈ ਉਹ ਪਹਿਲਾਂ ਹੀ ਲਗਭਗ ਓਵਰਫਲੋ ਦੇ ਕੰਢੇ ਤੇ ਹੈ। ਜੇਕਰ ਚਾਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਂਦਾ ਤੇ ਉਹਦੇ ਤੇ ਖਤਰਾ ਵੀ ਜਿਹੜਾ ਆ ਬਣ ਸਕਦਾ ਆ। ਪਰ ਫਿਰ ਵੀ ਕਿਹਾ ਜਾਂਦਾ ਵੀ ਪੈਨਿਕ ਹੋਣ ਦੀ ਲੋੜ ਨਹੀਂ। ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਹਨ ਜਾਂ ਬਿਆਸ ਦਰਿਆ ਦੇ ਕੰਢੇ ਤੇ ਰਹਿ ਰਹੇ ਨੇ, ਉਹਨਾਂ ਲੋਕਾਂ ਨੂੰ ਇਹੀ ਹਦਾਇਤ ਹੈ ਕਿ ਉਹ ਜਿਹੜੇ ਆ ਆਪਣੇ ਆਪ ਨੂੰ ਧਿਆਨ ਦੇ ਵਿੱਚ ਰੱਖਣ ਤੇ ਇਸ ਤਰ੍ਹਾਂ ਦੀ ਜਿਹੜੀ ਏ ਉਹ ਪੈਨਿਕ ਨਾ ਹੋਣ ਤੇ ਆਪਣੇ ਆਪ ਨੂੰ ਮਜ਼ਬੂਤ ਕਰਕੇ ਇਹੋ ਜਿਹੀਆਂ ਸਿਚੁਏਸ਼ਨਾਂ ਦੇ ਨਾਲ ਲੜਨ ਦੇ ਲਈ ਜਿਹੜੇ ਆ ਤਿਆਰ ਰਹਿਣ, ਕਿਉਂਕਿ ਫਿਲਹਾਲ ਜਿਹੜਾ ਆ ਥੋੜ੍ਹਾ ਪਾਣੀ ਛੱਡਿਆ ਗਿਆ ਆ, ਪਰ ਜਿਵੇਂ ਕਿ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਤੇ ਬਹੁਤ ਜ਼ਿਆਦਾ ਜਿਹੜੇ ਆ ਬੱਦਲ ਫਟਦੇ ਪਏ ਆ, ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਅਪਾਤਕਾਲੀਨ ਸਥਿਤੀ ਬਣ ਸਕਦੀ ਹੈ। ਇਸ ਕਰਕੇ ਜਿਹੜਾ ਆ ਡਰਨ ਦੀ ਭਾਵੇਂ ਨਹੀਂ ਲੋੜ, ਫੇਰ ਵੀ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਜਾਵੇ। ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੌਂਗ ਡੈਮ ਦੇ ਵਿੱਚੋਂ ਤੁਸੀਂ ਦੇਖਦੇ ਪਏ ਹੋ ਕਿ ਹੌਲੀ ਹੌਲੀ ਜਿਹੜਾ ਆ ਉਹ ਪਾਣੀ ਛੱਡਿਆ ਜਾ ਰਿਹਾ ਹੈ ਤੇ ਪਾਣੀ ਜਿਹੜਾ ਆ ਉਹ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਛੱਡਣਾ ਸੀ। ਉਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਕਿੰਨੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਕਿ ਪਾਣੀ ਦਾ ਫਲੋ ਜਿਹੜਾ ਆ ਬੜੇ ਹੀ ਸਲੋ ਤੇ ਸਲੋ ਲੈਵਲ ਦੇ ਨਾਲ ਜਿਹੜਾ ਆ ਹੌਲੀ ਹੌਲੀ ਛੱਡਿਆ ਜਾ ਰਿਹਾ, ਇੱਕਦਮ ਤੇਜ਼ ਪਾਣੀ ਵੀ ਨਹੀਂ ਛੱਡਿਆ ਜਾ ਰਿਹਾ। ਹੌਲੀ ਹੌਲੀ ਪੌਂਗ ਡੈਮ ਤੋਂ ਜਿਹੜਾ ਆ ਪਾਣੀ ਨੂੰ ਉਹ ਜਿਹੜਾ ਆ ਇੱਧਰ ਛੱਡਿਆ ਜਾ ਰਿਹਾ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਮੇਰੇ ਨਾਲ DPC Punjabi ਦੇ ਉੱਤੇ। ਨਾਲ ਦੀ ਨਾਲ ਜੇ ਤੁਸੀਂ ਪਹਿਲੀ ਖਬਰ ਸਾਡੀ ਨਹੀਂ ਸੁਣੀ ਤਾਂ ਉਹ ਅਸੀਂ ਦੁਬਾਰਾ ਤੁਹਾਨੂੰ ਜਿਹੜਾ ਹੈ ਚੀਫ ਇੰਜੀਨੀਅਰ ਤਲਵਾੜਾ ਤੋਂ ਜਿਹੜੇ ਨੇ ਰਮੇਸ਼ ਜੀ, ਉਹਨਾਂ ਦੀ ਗੱਲਬਾਤ ਸੁਣਾ ਦਿੰਦੇ ਹਾਂ ਤੇ ਆਓ ਉਹਨਾਂ ਦੀ ਗੱਲਬਾਤ ਸੁਣਦੇ ਹਾਂ ਤੇ ਫਿਰ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ।
जी सर, जो अ, तलवाड़ा डैम, पौंग डैम का जो पीछे बरसात हो रही है हिमाचल प्रदेश में और बादल काफ़ी फटे हैं, और उसके बारे में आप तलवाड़ा के डैम की जानकारी हमें दीजिए सर।
मैं engineer Rakesh Gupta, chief engineer Beas dam. मैं आसपास के इलाकों में और विशेष तौर से डाउन स्ट्रीम में जो हमारे डैम के लोगों में रह रह रहे हैं, जिनका निवास है, उन लोगों को कहना चाहूँगा कि वो किसी भी तरह का भय या अफवाहों पर ध्यान ना दें। मैं सबसे पहले आपको सिलसिलेवार इस चीज़ को समझाने की कोशिश करूँगा कि किसी भी तरह का भय ना रहे। जब समझ में आ जाता है किसी व्यक्ति के तो वो फिर उसको भय नहीं रहता है। फ़िलहाल जो डैम का लेवल है वो जब मैं बात कर रहा हूँ तो उस समय तेरह सौ बहत्तर पॉइंट पाँच फीट है। हम डैम को बहुत आराम से तेरह सौ नब्बे तक भर सकते हैं। तेरह सौ नब्बे के बाद भी चौदह सौ तक हमारे पास साढ़े सात सौ एम सी एम से ज़्यादा जगह है, उसको भी हम डैम को भरने में यूज़ कर सकते हैं। चौदह सौ से ऊपर भी काफ़ी सारी, इससे काफ़ी ज़्यादा चौदह सौ पंद्रह या चौदह सौ बीस तक भी हम डैम को भर सकते हैं और फिर उसको धीरे धीरे निकाल सकते हैं। तो पहले तो मैं ये आश्वस्त करना चाहूँगा कि ये डैम है और स्टोरेज डैम है, तो ये पानी भरने के लिए ही बनाया गया है और पानी जब ज़्यादा भर जाता है तो निकाला जाता है। परंतु हमें डाउन स्ट्रीम वालों को का भी ध्यान रखना होता है और डाउन स्ट्रीम वालों का ध्यान रखने में एक ही चीज़ महत्वपूर्ण है कि डाउन स्ट्रीम में जब भी पानी रिलीज़ किया जाए तो वो कम मात्रा में किया जाए, जिससे कि डाउन स्ट्रीम वालों को परेशानी ना हो। वो इतना ना हो कि एक लाख क्यूसेक हम एक साथ छोड़ दें बिना किसी चेतावनी के। हम इस बार जो भी पानी छोड़ेंगे, मैं आश्वस्त करना चाहता हूं कि हम तीस चालीस हजार क्यूसेक से ज़्यादा पानी नहीं छोड़ेंगे। इसके लिए हमने पूरे व्यवस्था की है, सभी जगह वार्निंग सिस्टम लगवाए गए हैं और जनता को पहले से, जो भी हमारे डाउन स्ट्रीम में रहने वाले बहन भाई हैं उनको पहले से सूचना मिलेगी, प्रशासन को पहले से सूचना मिलेगी और बड़े स्लो से निकाला जाएगा पानी, जिससे कि उनको परेशानी ना हो। और प्रकृति भी हमारा साथ दे रही कि स्टॉर्म इस तरह से नहीं आ रहा है एक साथ पाँच सात लाख, सात लाख, आठ लाख क्यूसेक पानी आ जाए, तो उस तरह का पैनिक बिल्कुल भी ना है। और मैं आश्वस्त करना चाहूंगा कि किसी भी तरह का पैनिक ना करें और पानी को बड़ा धीरे धीरे रिलीज किया जाएगा। अगर पानी बढ़ता है, पानी भी एसेट है, उसको यूं ही नहीं बहा सकते हम, उससे हम पावर क्रिएट करते हैं, उससे हमारी सिंचाई होती है। तो हमें केवल एक बात ध्यान रखनी है कि हमारे डाउन स्ट्रीम में जो भी भाई बहन रह रहे हैं, जो हिमाचल प्रदेश के जो लोकल लोग हैं, उनको किसी तरह की परेशानी ना हो।
सर, आज शाम को जो पाँच बजे पानी छोड़ा जाएगा, कितना होगा और कैसे होगा ये?
देखो, हम दो तरीके से छोड़ते हैं डैम से। एक तो टनल्स, पावर टनल्स हैं, उनके माध्यम से। तो पावर टनल्स के माध्यम से वर्तमान में भी छोड़ा जा रहा है पानी और वो अठारह उन्नीस हजार क्यूसेक के आसपास है और चार हजार क्यूसेक मात्र हम गेटों से रिलीज करेंगे शाम को पाँच या छह बजे के आसपास। तो चार हजार क्यूसेक से किसी को ज़्यादा परेशानी नहीं होनी चाहिए। टोटल फ्लो जो है नदी में तेईस हजार तीन सौ क्यूसेक रहेगा, जिसकी सूचना हमने दे दी है, जिसमें कोई भी पैनिक होने की जरूरत नहीं है। और आगे हम पानी कैसे छोड़ेंगे ये आगे आने वाले स्टॉर्म्स पे डिपेंड करेगा, I am D के फोरकास्ट पे डिपेंड करेगा, I am D कैसी भविष्यवाणी करती है, आगे स्टॉर्म्स किस तरह से आते हैं, इस चीज पर निर्भर करेगा। लेकिन मैं एक चीज निश्चित तौर से आश्वस्त करना चाहूंगा कि पानी की बड़ी मात्रा नहीं छोड़ी जाएगी। हम डैम के अंदर जो प्रावधान बनाए जाते हैं पानी को धीरे छोड़ने के, उनका पूरा उपयोग करेंगे। डैम के अंदर ऐसे प्रावधान बनाए जाते हैं कि पानी को धीरे छोड़ा धीरे छोड़ा जाए, उसमें स्टोर करके और उसको समय के साथ छोड़ा जाए। पानी छोड़ने से कोई मतलब नहीं है, पानी मैं बहुत ज्यादा भी छोड़ दूं लेकिन उसको धीमी रफ्तार से छोड़ूं तो मेरे हिसाब से डाउन स्ट्रीम में रहने वाले मेरे भाई बहनों को कोई तकलीफ नहीं होगी।
Thank you.